ਲਓ ਜੀ, ਡਬਲ ਸੀਮਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਹੀਵਾਲ ਤੇ ਇੱਕ HF normally repeater ਨੂੰ ਲਾਇਆ ਜੇ। ਆ ਆਪਣੇ ਰਿਪੀਟਰ ਨੂੰ ਡਬਲ AI ਕੀਤੀ ਆ। ਤੇ ਵੀਰ ਜੀ, ਇਹ ਤਿੰਨ ਗਾਈਆਂ ਨੇ ਆਪਣੀਆਂ, ਹਨਾ, ਫਾਰਮਰ ਭਰਾ ਦੀਆਂ, ਤੇ ਤਿੰਨੇ ਰਿਪੀਟਰ ਆ। 3 ਸਾਲਾਂ ਤੋਂ ਹੀ ਮਤਲਬ ਟੀਕੇ ਲੱਗਦੇ ਆ ਰਹੇ ਆ ਇਹਨਾਂ ਨੂੰ। ਤੇ ਇਹਨਾਂ ਦੇ ਵਿੱਚੋਂ ਇੱਕ ਆਪਾਂ ਚੈੱਕ ਕਰਤੀ ਆ, 2 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਆ, ਗੱਭਣ ਨਿਕਲ ਆਈ ਆ। ਇਹਨੂੰ ਜਿਹੜੀ ਆ ਡਬਲ ਸੀਮਨ ਦੀ AI ਕੀਤੀ ਆ, ਡਬਲ ਟੀਕਾ ਭਰਿਆ ਇਹਨੂੰ ਮੈਂ। ਤੇ ਇਹ ਅੱਜ ਤੋਂ ਸਮਝ ਲਓ ਇਹਨੂੰ ਮੈਂ ਦਵਾਈ ਭਰ ਕੇ ਇੱਕ ਦਿਨ ਤੇ ਹੁਣ ਡਬਲ ਸੀਮਨ ਛੱਡਤਾ ਵਾ 20 ਦਿਨਾਂ ਬਾਅਦ। ਤੇ ਇਹਦਾ ਵੀ ਕਿਰਪਾ ਹੋ ਗਈ ਆ, ਧੰਨ ਧੰਨ ਗੁਰੂ ਰਾਮਦਾਸ ਦੀ, ਸਮਝ ਲਓ ਇਹ ਵੀ ਚੈੱਕ ਹੀ ਕਰਾਂਗੇ। ਇਹ ਦੂਜੀ ਰਿਪੀਟਰ ਸੀ ਤੇ ਉਹਦਾ ਵੀ ਇਲਾਜ ਦਵਾਈ ਵਗੈਰਾ ਅਜੇ ਭਰਨੀ ਆ, ਜਦੋਂ ਹੀਟ ਤੇ ਆਉਂਦੀ ਆ ਜਾਂ ਹਨਾ ਮੂੰਹ ਵਗੈਰਾ ਖੁੱਲਦਾ ਬੱਚੇਦਾਨੀ ਦਾ, ਫਿਰ ਉਹਦਾ ਕਰਨਾ। ਕਹਿਣ ਦਾ ਮਤਲਬ ਕਿ ਤਿੰਨੇ ਰਿਪੀਟਰ ਹੀ ਤੇ ਮਤਲਬ ਇਹ ਤੇ ਅੱਜ ਚਲੋ ਚੈੱਕ ਪਾਸ ਹੋ ਗਈ ਆ, ਉਹਨੂੰ ਦਵਾਈ ਅਜੇ ਭਰਨੀ ਆ, ਇਹਨੂੰ ਦਵਾਈ ਭਰੀ ਗਈ ਆ ਤੇ ਇਹਦੀ ਅੱਜ AI ਹੋ ਗਈ ਜੀ। ਠੀਕ ਹੈ ਜੀ। ਤੇ ਬਾਕੀ ਇਹ ਆ ਕਿ ਉਹ ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਇੱਕ ਦਿਨ ਇਹੋ ਜਿਹਾ ਵੀ ਆਊਗਾ ਕਿ ਮੈਂ ਤਿੰਨੇ ਗੱਭਣ ਕਰ, ਇਹ ਤੇ ਇੱਕ ਹੋ ਗਈ ਆ, ਉਹ ਦੋਵੇਂ ਜਿਹੜੀਆਂ ਨੇ ਉਹ ਵੀ ਗੱਭਣ ਕਰਾਂਗੇ। ਤੇ ਜਿੱਦਣ ਕਿਤੇ ਉਹ ਗੱਭਣ ਦੋਨੋਂ ਹੋ ਗਈਆਂ, ਫਿਰ ਉਹਨਾਂ ਦੀ ਵੀ ਵੀਡੀਓ ਲੈ ਕੇ ਆਵਾਂਗੇ। ਅੱਜ ਬਣਾਉਣ ਦਾ ਮਕਸਦ ਇਹ ਸੀ ਕਿ ਇੱਕ ਤੇ ਆਪਣੀ ਰਿਪੀਟਰ ਚੈੱਕ ਪਾਸ ਹੋ ਗਈ ਆ। ਇਹ ਬੜੇ ਵੀਰ ਜੀ 3 ਸਾਲ ਤੋਂ ਬੜਾ ਮਤਲਬ ਦੁਖੀ ਹੁੰਦਾ ਬੰਦਾ, ਹਨਾ, ਤੇ ਉਹ ਵੀ ਤਿੰਨੇ ਹੀ ਇੱਕੋ ਘਰ ਚੋਂ ਤਿੰਨੇ ਹੀ ਖਰਾਬ ਕਰਨ ਤੇ ਬੜਾ ਬੜਾ ਦੁੱਖ ਲੱਗਦਾ ਵੀਰ ਜੀ ਇਹ ਚੀਜ਼ ਤੋਂ, ਠੀਕ ਹੈ ਜੀ। ਤੇ 3 ਸਾਲਾਂ ਬਾਅਦ ਇੱਕ ਆਪਾਂ ਗੱਭਣ ਕਰਤੀ ਆ ਤੇ ਬਾਕੀ ਤੁਹਾਨੂੰ ਦੱਸਿਆ ਸਾਰੀ ਗੱਲਬਾਤ, ਹਨਾ। ਤੇ ਬਾਕੀ ਆਪਾਂ ਭਾਜੀ ਹੋਣਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੀਆਂ ਗਾਈਆਂ ਨੇ, ਉਹ ਵੀ ਤੁਹਾਨੂੰ ਗੱਲਬਾਤ ਥੋੜ੍ਹੀ ਬਹੁਤੀ ਦੱਸਣਗੇ, ਹਨਾ, ਜਿਵੇਂ ਵੀ ਆ ਜਿੱਦਾਂ ਵੀ ਆ। ਤੇ ਆਪਾਂ ਤੇ ਇਹਨਾਂ ਦਾ ਉਹਨੇ ਸੇਵਾ ਲਾਈ ਆ ਗੁਰੂ ਰਾਮਦਾਸ ਨੇ, ਆਪਾਂ ਤੇ ਕਰੀ ਜਾਣੀ ਆ ਵੀਰ ਜੀ। ਇਕੱਲੇ ਮਤਲਬ ਟੀਕਿਆਂ ਦੀ ਗੱਲ ਨਹੀਂ ਹੁੰਦੀ ਕਿ ਮਤਲਬ ਟੀਕੇ ਲਾ ਤੇ ਹਨਾ ਤੇ ਰੁਪਈਆ 150 ਲੈ ਗਏ, ਇਹ ਨਹੀਂ ਗੱਲ। ਫਾਰਮਰ ਬਾਰੇ ਸੋਚੀਦਾ ਵੀ ਆ, ਉਹਦਾ ਕਰੀਦਾ ਵੀ ਆ, ਠੀਕ ਹੈ ਜੀ। ਤੇ ਕਿੰਨਾ ਦੁਖੀ ਆ ਕੋਈ, ਹਨਾ, ਕਿੱਦਾਂ ਵਾ ਕਿਵੇਂ ਆ, ਸਾਰੀ ਗੱਲਬਾਤ ਦੇਖ ਕੇ ਤੇ ਫਿਰ ਚੱਲੀਦਾ ਵੀਰ ਜੀ। ਬਾਕੀ ਆਪਾਂ ਕਰਾਂਗੇ ਗੱਲ। ਲਓ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਆਪਣਿਆਂ ਨੂੰ। ਤੇ ਇਹ ਗਾਈਆਂ ਸੀ ਹਨਾ ਜਿਨ੍ਹਾਂ ਦੀ ਮੈਂ ਗੱਲਬਾਤ ਦੱਸਣ ਡਿਆ, ਇੱਕ ਗੱਭਣ ਕਰਤੀ ਆਪਾਂ, ਦੋ ਰਹਿ ਗਈਆਂ, ਉਹਨਾਂ ਦਾ ਵੀ ਨੰਬਰ ਉਹਦੀ ਮਿਹਰ ਨਾਲ, ਉਹਦੀ ਕਿਰਪਾ ਨਾਲ, ਜਿਹਦਾ ਆਪਾਂ ਨਾਂ ਲੈਂਦੇ ਆ, ਪਹਿਲਾਂ ਉਹਦਾ ਨਾਂ ਲੈਂਦੇ ਆ ਤੇ ਫਿਰ ਆਪਾਂ ਗੱਲ ਕਰਦੇ ਆ, ਠੀਕ ਹੈ ਨਾ। ਤੇ ਇਹ ਆਪਾਂ ਗੱਭਣ ਕੀਤੀਆਂ ਸੀ। ਬਾਕੀ ਆਪਣੇ ਨਾਲ ਭਾਜੀ ਹੋਣੀ ਵੀ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਠੀਕ ਹੈ ਨਾ, ਕਿ ਕਿੰਨਾ ਚਿਰ ਇਹ ਚੀਜ਼ ਨੂੰ ਹੋ ਗਿਆ ਆਪਾਂ ਨੂੰ, ਹਨਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਫਤਿਹ। ਹਾਂਜੀ ਭਾਜੀ, ਮਤਲਬ ਕਿੱਦਾਂ ਵਾ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਹਨਾ ਖਰਾਬ ਹੁੰਦਿਆਂ ਨੂੰ, ਕਿੰਨਾ ਸਮਾਂ ਹੋ ਗਿਆ ਜੀ?
ਇਹ ਡਾਕਟਰ ਸਾਹਿਬ, ਮੇਰਾ ਨਾਮ ਗੁਰਦੀਪ ਸਿੰਘ ਜੀ, ਪਿੰਡ ਮਲਕਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਜੀ ਡਾਕਟਰ ਸਾਹਿਬ ਘੱਟੋ ਘੱਟ ਵੀ ਤੇ 4-5 ਸਾਲ ਹੀ ਹੋ ਗਏ ਆ ਜੀ ਇੱਦਾਂ ਖੱਜਲ ਖਰਾਬ ਹੁੰਦੇ ਨੂੰ। ਮੇਰੀ ਇੱਕ ਵਹਿੜ ਜਿਹੜੀ ਆ ਉਹ ਮੈਂ ਹਾਰ ਕੇ ਇੱਦਾਂ ਹੀ ਕਿਸੇ ਨੂੰ ਫੜਾਈ ਆ, ਉਦੋਂ ਮੈਂ 35-40 ਹਜ਼ਾਰ ਦੀ ਲਿਆਇਆ ਹਾਂ।
ਹਾਂਜੀ। ਹੂੰ ਹੂੰ।
ਤੇ ਉਹ ਸੂਆ ਮੇਰੇ ਕੋਲ ਸੂਈ, ਮੁੜ ਕੇ ਉਹ ਇਹੋ ਜਿਹੀ ਖਰਾਬ ਹੋਈ ਵੀ ਉਹ ਗਾਂ ਮੇਰੇ ਕੋਲ ਬਣੀ ਨਹੀਂ।
ਹਾਂਜੀ ਹਾਂਜੀ।
ਤੇ ਮੈਂ ਬੜੀ ਵਾਰੀ ਟੀਕੇ ਲਵਾਏ ਕਈ ਡਾਕਟਰਾਂ ਕੋਲ, ਵਹਿੜਾਂ ਕੋ, ਮਤਲਬ ਵੱਛਿਆਂ ਕੋ ਵੀ ਬਣਵਾਈ ਆ, ਤੇ ਪਰ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ
ਤੇ ਇਹ ਅੱਜ ਕਿਸ ਤਰ੍ਹਾਂ ਹੁਣ ਇੱਕ ਆਪਾਂ ਗੱਭਣ ਕਰਤੀ ਆ ਤੇ ਦੂਜੀਆਂ ਦੇ ਵਿੱਚ ਯਕੀਨ ਹੈ ਗੱਭਣ ਹੋਣਗੀਆਂ ਹੁਣ?
ਜ਼ਰੂਰ ਜੀ ਜ਼ਰੂਰ ਡਾਕਟਰ ਸਾਹਿਬ, ਹੁਣ ਇਹ ਤੁਹਾਡੇ ਹੱਥ ਦਾ ਕੁਝ ਆਪਣਾ ਜੱਸ ਆ ਜਾਂ ਜਿੱਦਾਂ ਵੀ ਤੁਸੀਂ ਪ੍ਰਮਾਤਮਾ ਦੀ ਕਿਰਪਾ ਲਾ ਲਓ, ਇਹ ਤੁਹਾਡੀ ਕਿਰਪਾ ਹੀ ਆ ਜੀ।
ਵੇਖੋ ਤੁਹਾਡੇ ਸਾਹਮਣੇ ਬਾਰ-ਬਾਰ ਉਹਦਾ ਨਾਂ ਲੈਂਦੇ ਆਪਾਂ।
ਤੁਸੀਂ ਜੇ ਮਿਹਨਤ ਕੀਤੀ ਡੰਗਰਾਂ ਦੇ ਮਗਰ ਤੇ ਚਲੋ ਡੰਗਰ ਮੇਰੇ ਬਣੇ ਆ, ਤੁਹਾਡੇ ਕਹੇ ਅਨੁਸਾਰ ਅਸੀਂ ਵੀ ਚੱਲੇ ਆ।
ਹਾਂਜੀ ਹਾਂਜੀ। ਹਾਂਜੀ।
ਤੇ ਚਲੋ ਤੁਸੀਂ ਜਿੱਦਾਂ ਸਾਨੂੰ ਗਾਈਡ ਕੀਤਾ ਸੀ, ਤੁਹਾਡੇ ਕਹੇ ਅਨੁਸਾਰ ਚੱਲਦੇ ਰਹੇ ਤੇ ਅੱਜ ਮਾਲਕ ਦੀ ਕਿਰਪਾ ਹੋਈ ਹੈ, ਇੱਕ ਗੱਭਣ ਹੋਈ ਆ ਗਾਂ, ਹੁਣ ਆਸ ਆ ਜਿਹਨੂੰ ਅੱਜ ਈ ਆਈ ਕੀਤੀ ਆ, ਉਹ ਵੀ ਅੱਜ ਗੱਭਣ ਹੋਏਗੀ।
ਤੇ ਅੱਜ ਵੀ ਆਈ
ਤੇ ਮੈਨੂੰ ਉਮੀਦ ਆ ਜੀ ਮੇਰੇ ਸਾਰੇ ਡੰਗਰ ਹੁਣ ਇਸੇ ਲੀਹ 'ਤੇ ਆਉਣਗੇ।
ਉਹ ਯਕੀਨ ਹੈ, ਵਿਸ਼ਵਾਸ
ਤੇ ਮੈਂ ਬੜਾ ਤੁਹਾਡਾ ਧੰਨਵਾਦੀ ਹਾਂ ਡਾਕਟਰ ਸਾਹਿਬ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਇਸ ਚੀਜ਼ ਦਾ ਕਿ ਤੁਸੀਂ ਚਲੋ ਜੀ ਮਿਹਨਤ ਕੀਤੀ ਤੇ ਮੇਰੇ ਡੰਗਰ ਜਿਹੜੇ ਕਿਸੇ ਵੰਨ ਲੱਗੇ ਆ।
ਆਉਣਗੇ ਆਉਣਗੇ। ਨਹੀਂ ਨਹੀਂ, ਉਹ ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਜੀ, ਉਹਦਾ ਜੀ, ਉਹਦੀ ਕਿਰਪਾ ਸਾਰੀ। ਮੈਂ ਪਹਿਲੇ ਦਿਨ ਤੁਹਾਡੇ ਕੋਲ ਆਇਆ ਸੀ ਤੇ ਮੈਂ ਤੁਹਾਨੂੰ ਕੀ ਕਹਿ ਤਾ ਸੀ ਕਿ ਮਤਲਬ ਯਕੀਨ ਦਵਾਇਆ ਸੀ ਨਾ ਤੁਹਾਨੂੰ ਕਿ ਮਤਲਬ
ਜ਼ਰੂਰ ਜੀ ਜ਼ਰੂਰ, ਤੁਸੀਂ ਇਹੋ ਡਾਕਟਰ ਸਾਹਿਬ ਮੈਨੂੰ ਕਿਹਾ ਵੀ ਘਬਰਾਉਣ ਦੀ ਲੋੜ ਨਹੀਂ, ਮੇਰੇ ਕਹੇ ਅਨੁਸਾਰ ਚਲੋ ਤੇ ਮੈਂ ਤੁਹਾਡੇ ਡੰਗਰ ਜਿਹੜੇ ਗੱਭਣ ਕਰਕੇ ਦਊਂਗਾ।
ਆਪਣੇ ਪਿੰਡ 'ਚ ਵੀ ਅੱਗੇ ਇੱਕ ਦੋ ਆਪਾਂ ਬਣਾਏ ਆ 2-2 ਸਾਲ 3-3 ਸਾਲ ਤੋਂ ਹਨਾ।
ਤੇ
ਤੇ ਟੀਕਾ ਭਰਨ ਦੀ ਸਪੀਡ, ਕੰਮਕਾਰ ਕਿੱਦਾਂ, ਐਕਸਪੀਰੀਅੰਸ ਕਿੱਦਾਂ ਆਪਣਾ?
ਬਿਲਕੁਲ ਜੀ, ਬਹੁਤ ਵਧੀਆ ਤਜਰਬਾ ਜੀ ਤੁਹਾਡਾ ਡਾਕਟਰ ਸਾਹਿਬ, ਇੰਨਾ ਸਪੀਡ ਨਾਲ ਟੀਕਾ ਲਾਉਂਦਾ ਤੇ ਅੱਜ ਤੱਕ ਕਿਸੇ ਡਾਕਟਰ ਨੂੰ ਅਸੀਂ ਤੇ ਵੇਖਿਆ ਹੀ ਨਹੀਂਗਾ ਜੀ। ਤੇ ਜਿਹੜਾ ਉਹ 2-4 ਸੈਕਿੰਡ ਦੇ ਵਿੱਚ ਹੀ ਟੀਕਾ ਲਾ ਕੇ ਤੇ ਆਖਣਾ ਵੀ ਟੀਕਾ ਲੱਗ ਗਿਆ, ਤੇ ਓਨੇ ਚਿਰ ਨੂੰ ਤੇ ਬੰਦਾ ਮਸਾਂ ਸਵਾਰਾ ਹੀ ਹੁੰਦਾ, ਪੂੰਛ ਪਾਛ ਹੀ ਫੜਨ ਡਿਆ ਹੁੰਦਾ ਜਦੋਂ ਤੁਸੀਂ ਟੀਕਾ ਲਾ ਦਿੰਦੇ ਹੋ।
ਹਾਂਜੀ, ਵੇਖ ਲਓ ਸਪੀਡ ਨਾਲ ਟੀਕੇ ਤੇ ਲੱਗਦੇ ਆ ਫਿਰ ਰਿਜ਼ਲਟ ਵੀ। ਹਾਂਜੀ ਹਾਂਜੀ। ਤੇ ਸਹੀ ਗੱਲ ਹੈ। ਹਾਂ ਹਾਂ, ਚਲੋ ਇਹ ਤਜਰਬੇ ਦੀ ਉਹਦੀ ਕਿਰਪਾ ਦੀ ਵੀ ਗੱਲ ਹੁੰਦੀ ਆ ਹਨਾ।
ਹਾਂਜੀ ਹਾਂਜੀ
ਤੇ ਬਾਕੀ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨੀ ਕੁ ਗੱਲ ਕੀਤੀ ਆ।
ਹਾਂਜੀ। ਨਹੀਂ ਨਹੀਂ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਹੈ ਜੀ।
ਹੋਰ ਛੋਟੇ ਵੀਰ ਬਾਰੇ ਕੀ ਕਹਿਣਾ ਚਾਹੁੰਦੇ ਕੋਈ ਜਾਂਦੇ ਜਾਂਦੇ, ਮਤਲਬ ਕਿਵੇਂ ਆ ਮਤਲਬ ਕੰਮਕਾਰ ਬਾਰੇ ਜੋ ਵੀ ਆ ਤਜਰਬੇ,
ਨਹੀਂ ਨਹੀਂ, ਅਸੀਂ ਤੇ ਇਹੋ ਨਹੀਂ, ਬੜਾ ਤਜਰਬਾ ਜੀ ਡਾਕਟਰ ਸਾਹਿਬ ਤੁਹਾਡਾ। ਅਸੀਂ ਤਾਂ ਆਨੇ ਵੀ ਸਾਡੇ ਇਲਾਕੇ 'ਚ ਤੁਸੀਂ ਮਾਣ ਹੋ ਇਸ ਹਿਸਾਬ ਨਾਲ, ਕਿਉਂਕਿ ਸਾਡਾ ਜਿਹੜੇ ਡੰਗਰ ਬਣ ਰਹੇ ਨੇ ਤੇ ਸਾਨੂੰ ਖੁਸ਼ੀ ਹੈ ਇਸ ਗੱਲ ਦੀ।
ਰਿਜ਼ਲਟ ਠੀਕ ਨੇ ਆਪਣੇ ਉੱਦਾਂ?
ਤੇ ਚਲੋ ਕੋਈ ਕਾਬਲ ਡਾਕਟਰ ਜਿਹੜੇ ਸਾਡੇ ਏਰੀਏ 'ਚ ਹੈਗੇ ਨੇ, ਤੇ ਚਲੋ ਸਾਡੇ ਪਸ਼ੂਆਂ ਦੀ ਦੇਖਭਾਲ ਚੰਗੀ ਰਹੂਗੀ, ਗਾਂਹ ਅਸੀਂ ਤੁਹਾਡੇ ਨਾਲ ਰਾਬਤਾ ਰੱਖਾਂਗੇ ਜ਼ਰੂਰ, ਤੇ ਗਾਂਹ ਚਲੋ ਸਾਡੇ ਡੰਗਰ ਬਣਦੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਭਾਜੀ ਕੁਝ ਲੋਕ ਮਤਲਬ ਕਈ ਇੱਕ ਦੋ ਬੰਦੇ ਜਿਹੜੇ ਕਹਿੰਦੇ ਨੇ ਕਿੱਦਾਂ ਕਿ ਮਤਲਬ ਇਹ ਮੂਰਖਤਾ, ਇਹ ਬੇਵਕੂਫੀ ਵਾਲੀ ਗੱਲ ਆ, ਇਹ ਮਤਲਬ ਇੱਦਾਂ, ਇਹਦੇ ਵਿੱਚ ਮੈਨੂੰ ਦੱਸੋ ਕੀ ਬੇਵਕੂਫੀ ਆ? ਆਪਾਂ ਤੁਹਾਡੀ ਗਾਂ ਬਣਾਤੀ ਆ ਹਨਾ, ਤੇ ਮਤਲਬ ਕਿੰਨਾ 3-4 ਸਾਲ ਹੋ ਗਏ ਨੇ ਜਾਨਵਰ ਆਪਾਂ ਅੱਜ ਗੱਭਣ ਕਰਤੇ ਆ, ਇਹਦੇ ਵਿੱਚ ਕੀ ਬੇਵਕੂਫੀ ਹੋਈ?
ਹਾਂਜੀ
ਇਹ 'ਚ ਤੇ ਮਿਹਨਤ ਹੋਈ ਹੈ ਨਾ ਇਹਦੇ ਵਿੱਚ ਵੇਖੋ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਮਿਹਨਤ ਹੈ ਜੀ, ਤੁਸੀਂ ਚਲੋ ਮਿਹਨਤ ਕੀਤੀ, ਇਲਾਜ ਕੀਤਾ ਡੰਗਰਾਂ ਦਾ, ਤੇ ਡੰਗਰ ਹੁਣ ਵੰਨ ਸਿਰ ਹੋਇਆ ਵਾ, ਤੇ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਜੀ।
ਹਾਂ ਹਾਂ।
ਨਹੀਂ ਤੇ ਉੱਦਾਂ ਮੈਂ ਇਹ ਫਿਰ ਮੇਰੇ ਕਿਸੇ ਬੰਨੇ ਵੀ ਨਹੀਂ ਲੱਗਦੇ, ਤੇ ਮੈਨੂੰ ਅੱਗੇ ਵੀ ਮੈਂ ਇੱਕ ਫੜਾਈ ਆ, ਤੇ ਗਾਂਹ ਮੈਂ ਹੋਰ 6 ਮਹੀਨੇ ਵੇਖਣਾ ਸੀ, ਨਾ ਹੁੰਦਾ ਤਾਂ ਮੈਂ ਵੇਚਣੀ ਤੂੜੀ ਤੰਦ ਵਗੈਰਾ। ਹੁਣ ਇੱਦਾਂ ਹੀ ਆ ਫਿਰ ਗਾਂਹ ਖਰਚੇ ਬੜੇ ਨੇ ਡੰਗਰਾਂ ਦੇ, ਜੇ ਡੰਗਰ ਨਾ ਦੁੱਧ ਦੇ ਤਾਂ ਰੱਖਿਆ ਨਹੀਂ ਜਾਂਦਾ ਜੀ, ਤੇ ਫਿਰ ਡੰਗਰ ਕੱਢਣਾ ਹੀ ਪੈਂਦਾ ਵਾ।
ਸਹੀ ਗੱਲ ਹੈ, ਇਹ ਤਾਂ ਗੱਲ ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਿਲਕੁਲ।
ਤੇ ਇਹ ਹੁਣ ਤਿੰਨੇ ਇੱਕੋ ਜਿਹੀਆਂ ਹੋਈਆਂ ਸੀਗੀਆਂ ਤੇ ਚਲੋ ਹੁਣ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਹੈ ਤੁਹਾਡੇ ਹੱਥੋਂ ਜਸ ਉਹਨੇ।
ਵੇਖੋ, ਉਦੋਂ ਟੀਕਾ ਭਰਨ ਲੱਗਿਆ ਵੀ ਆਪਾਂ ਨਾਮ ਲਿਆ ਸੀ ਹਨਾ, ਤੇ ਹੁਣ ਚੈੱਕ ਕਰਨ ਤੋਂ ਪਹਿਲਾਂ ਵੀ ਨਾਮ ਲਿਆ ਸੀ, ਉਹਦਾ ਨਾਮ ਲੈ ਕੇ ਕਰਦੇ ਹਾਂ ਗੱਲਬਾਤ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਟੈਨਸ਼ਨ ਨਾ ਲਓ, ਜਿਹੜੀਆਂ ਦੋ ਰਹਿ ਗਈਆਂ ਉਹ ਵੀ ਆਪਾਂ ਜਲਦੀ ਗੱਭਣ ਕਰ ਦੇਣੀਆਂ ਨੇ।
ਜ਼ਰੂਰ ਜ਼ਰੂਰ ਡਾਕਟਰ ਸਾਹਿਬ, ਬੜਾ ਯਕੀਨ ਹੈ ਜੀ ਸਾਨੂੰ ਇਸ ਚੀਜ਼ ਦਾ, ਹੁਣ ਤੇ ਜ਼ਰੂਰ ਹੋਣਗੀਆਂ ਜੀ ਗੱਭਣ।
ਹਾਂਜੀ ਹਾਂਜੀ, ਜੇ ਮਤਲਬ ਅੱਜ ਇੱਕ ਕਰ ਆ ਹੋ ਗਈ ਆ, ਆਪਣੀਆਂ ਦੂਜੀਆਂ ਇੱਕ ਤੇ ਅੱਜ ਜਿਹੜੀ AI ਕੀਤੀ ਉਹ ਵੀ ਸਮਝ ਲਓ ਗੱਭਣ ਹੀ ਆ, ਹੁਣ ਚੈੱਕ ਹੀ ਕਰਾਂਗੇ ਉਹਦੀ ਮਿਹਰ ਨਾਲ, ਤੇ ਬਾਕੀ ਦੂਜੀ ਦਾ ਵੀ ਨੰਬਰ ਲਾ ਦਾਂਗੇ ਜਲਦੀ। ਬਾਕੀ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਸਤਿ ਸ਼੍ਰੀ ਅਕਾਲ ਜੀ। ਆਹੀ ਆਪਣੇ ਫਾਰਮਰ ਭਰਾ ਜੀ ਦੀ ਤੁਸੀਂ ਗੱਲਬਾਤ ਸੁਣੀ, ਵੇਖ ਲਓ ਵੀਰ ਜੀ, ਮਤਲਬ ਬੜੇ ਟਾਈਮ ਤੋਂ ਦੁਖੀ ਹੁੰਦੇ ਨੇ ਤੇ 4 ਸਾਲ ਦੱਸਣ ਡੇ ਨੇ, ਬੜਾ ਟਾਈਮ ਹੁੰਦਾ ਵੀਰ ਜੀ। ਕਿੰਨੇ ਟੀਕੇ 4 ਸਾਲਾਂ 'ਚ ਕਿੰਨੇ ਟੀਕੇ ਲੱਗੇ ਹੋਣਗੇ ਮੈਨੂੰ ਇਹ ਦੱਸੋ। ਤੇ ਤੁਸੀਂ ਕਹਿੰਦੇ ਹੋ ਮਤਲਬ ਹਨਾ ਬੇਵਕੂਫੀ ਵਾਲੀ ਗੱਲ ਆ ਉਹ ਆ। ਯਾਰ ਆਪਾਂ ਜੇ ਫਾਰਮਰ ਭਰਾ ਨਾਲ ਖੜਨ ਡੇ ਚ ਕੀ ਬੇਵਕੂਫੀ ਕਾਹਦੀ ਇਹਦੇ 'ਚ, ਦੱਸੋ ਮੈਨੂੰ ਯਾਰ। ਕੋਈ ਬੇਵਕੂਫੀ ਨਹੀਂ ਆ, ਉਹਦੇ ਜਾਨਵਰ ਬਣ ਗਏ ਯਾਰ, ਨਹੀਂ ਤਾਂ ਤਿੰਨੇ ਹੀ ਮੈਂ ਫੜਾਉਣੀਆਂ ਪੈਣੀਆਂ ਸੀ ਹਨਾ। ਇਦਾਂ ਗੱਲ ਨਹੀਂ ਬਣਦੀ। ਚੰਗਾ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਨਹੀਂ ਚੰਗੇ ਲੱਗਦੇ ਤਾਂ ਨਾ ਲਾਈਕ ਕਰਿਆ ਕਰੋ ਯਾਰ। ਤੁਸੀਂ ਹੁਣ ਇੰਸਟਾ ਉਹ ਗੰਦ ਤੇ ਵੀ ਇੰਨੀ ਇੰਨੀ ਸਪੋਰਟ ਕਰਨ ਡੇ ਆ, ਉਹ ਕੁੜੀਆਂ ਨੂੰ ਲਾਈਕ ਕਰੀ ਜਾਂਦੇ ਆਪਾਂ, ਚਲੋ ਬਸ ਠੀਕ ਆ ਯਾਰ। ਜਿਹੜਾ ਮਿਹਨਤ ਕਰਦਾ ਉਹਨੂੰ ਵੀ ਸਪੋਰਟ ਕਰੋ ਨਾ ਯਾਰ, ਕੋਈ ਸੱਚਾ ਬੰਦਾ ਵੀ ਹੈਗਾ ਦੁਨੀਆ ਤੇ। ਮੈਂ ਉਹਦਾ ਨਾਂ ਲੈ ਕੇ ਕੰਮ ਕਰਦਾ ਯਾਰ, ਮੈਂ ਸਿੱਧੀ ਆਪਣੀ ਗੱਲ ਨਹੀਂ ਕਰਦਾ, ਠੀਕ ਹੈ ਨਾ। ਉਹਦੀ ਕਿਰਪਾ ਤੇ ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਵਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ। ਓਕੇ ਜੀ।